ਗੁਰਦਾਸਪੁਰ ਦੇ ਪਿੰਡ ਖਾਨੇਵਾਲ ਬੇੜੀ ਦੇ ਦੋ ਚਚੇਰੇ ਭਰਾ ਹਰਜੋਤ ਸਿੰਘ ਤੇ ਹਰਜੀਤ ਸਿੰਘ ਆਪਣੇ ਚੰਗੇ ਭਵਿੱਖ ਦੀ ਤਲਾਸ਼ ਵਿੱਚ ਪੰਤਾਲੀ ਪੰਤਾਲੀ ਲੱਖ ਰੁਪਏ ਖਰਚ ਕਰਕੇ ਡੰਕੀ ਲਗਾ ਕੇ ਅਮਰੀਕਾ ਪਹੁੰਚੇ ਸਨ, ਪਰ ਉੱਥੋਂ ਡਿਪੋਰਟ ਕਰ ਦਿੱਤਾ ਗਿਆ ਤੇ ਰਸਤੇ ਵਿੱਚ ਉਹਨਾਂ ਨਾਲ ਕਾਫੀ ਦੁਰਵਿਵਹਾਰ ਹੋਇਆ, ਜਿਸ ਦੇ ਚੱਲਦੇ ਦੋਨਾਂ ਭਰਾਵਾਂ ਨੂੰ ਗਹਿਰਾ ਸਦਮਾ ਲੱਗਿਆ ਤੇ ਆਪਣੇ ਦਿਮਾਗੀ ਸੰਤੁਲਨ ਖੋ ਬੈਠੇ ਨੇ ਤੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰ ਰਹੇ। ਹਰਜੀਤ ਸਿੰਘ ਨੇ ਦੱਸਿਆ ਕਿ ਪਨਾਮਾ ਦੇ ਜੰਗਲਾਂ ਵਿੱਚ ਉਹਨਾਂ ਨਾਲ ਕਾਫੀ ਕੁੱਟਮਾਰ ਹੋਈ ਹੈ। ਡੰਕਰ ਨੇ ਉਹਨਾਂ ਨੂੰ ਪਿਸਤੌਲ ਦਿਖਾ ਕੇ ਧਮਕਾਇਆ ਕਿ ਉਹ ਨਹੀਂ ਚੱਲੇ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਏਗਾ। ਜਹਾਜ਼ ਵਿੱਚ ਵੀ ਬੇੜੀਆਂ ਨਾਲ ਬੰਨ੍ਹ ਕੇ ਲਿਆਂਦਾ ਗਿਆ। ਹਰਜੀਤ ਸਿੰਘ ਤੇ ਉਸ ਦੀ ਮਾਤਾ ਨੇ ਦੱਸਿਆ ਕਿ ਤਿੰਨ ਏਕੜ ਜ਼ਮੀਨ ਤੇ ਖਾਲੀ ਪਲਾਟ, ਘਰ, ਖੜੀ ਗੱਡੀ ਤੇ ਸੱਤ ਲੱਖ ਦਾ ਕਰਜ਼ਾ ਚੁੱਕ ਕੇ ਦੋਨਾਂ ਬੇਟਿਆਂ ਨੂੰ ਨੱਬੇ ਲੱਖ ਖਰਚ ਕਰਕੇ ਭੇਜਿਆ ਸੀ।
ਮੇਰਾ ਨਾਮ ਜੀ ਹਰਜੀਤ ਸਿੰਘ ਹੈ ਜੀ। ਹਾਂਜੀ, ਮੈਂ ਇੱਥੋਂ ਗਿਆ ਜੀ ਤੇਰਾਂ ਅਕਤੂਬਰ ਨੂੰ ਗਿਆ ਜੀ ਘਰੋਂ, ਅਤੇ ਸਾਨੂੰ ਜਾਂਦਿਆਂ ਚਾਰ ਮਹੀਨੇ ਲੱਗ ਗਏ ਜੀ। ਸਤਾਈ ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ। ਹਾਲਾਤ ਤਾਂ ਭਾਅ ਜੀ ਬਹੁਤ ਮਾੜੇ ਸੀਗੇ ਜੀ, ਨਾ ਕੋਈ ਕੱਪੜਾ ਸੀ ਪਾਉਣ ਵਾਸਤੇ ਅਤੇ ਨਾ ਕੋਈ ਬੂਟ ਸੀ, ਚੱਪਲਾਂ ਦੇ ਨਾਲ ਗਿਆ ਜੀ ਉੱਥੇ ਮੈਂ। ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਗਵਾਨਾ, ਸਾਊਥ ਅਫਰੀਕਾ ਦੇ ਵਿੱਚ ਪਹੁੰਚਾਇਆ ਜੀ ਇਹਨਾਂ ਨੇ। ਉਸ ਤੋਂ ਬਾਅਦ ਫਿਰ ਡਾਂਕੀ ਚਾਲੂ ਹੋ ਗਈ ਜੀ ਟੈਕਸੀਆਂ ਦੇ ਨਾਲ। ਜੰਗਲਾਂ ਦੇ ਵਿੱਚ ਇਹਨੇ ਸਾਨੂੰ ਤੋਰਤਾ ਜੀ, ਮਹੀਨੇ ਦੇ ਵਿੱਚ ਇਹਨੇ ਤੋਰਤਾ ਜੀ ਸਾਨੂੰ। ਜੰਗਲਾਂ ਦੇ ਹਾਲਾਤ ਜੀ ਬਹੁਤ ਮਾੜੇ ਆ ਜੀ, ਜ ਜਨਤਾ ਤਾਂ ਬਹੁਤ ਸੀਗੀ ਜੀ ਉਹਦੇ ਵਿੱਚ। ਸਾਡੇ ਨਾਲ ਤਾਂ ਅਸੀਂ ਚਾਰ ਜਾਣੇ ਸੀਗੇ ਜੀ, ਅਤੇ ਅਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ। ਹਾਲਾਤ ਤਾਂ ਬਹੁਤ ਮਾੜੇ ਸੀਗੇ ਜੀ, ਜਦੋਂ ਸੱਤ ਸੱਤ ਪਹਾੜੀਆਂ ਤਾਂ ਚੜ੍ਹਨੀਆਂ, ਕੋਈ ਸੱਟ ਪਿੱਟ ਵੀ ਲੱਗ ਜਾਂਦੀ ਹੈ ਜੀ। ਹਾਲਾਤ ਤਾਂ ਬਹੁਤ ਮਾੜੇ ਆ। ਜਦੋਂ ਇੱਥੋਂ ਗੱਲ ਕੀਤੀ ਸੀਗੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ। ਸਾਨੂੰ ਇੱਥੋਂ ਉਹਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਅਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ, ਬਾਹਰੋਂ ਬਾਹਰ ਲੈ ਕੇ ਜਾਵਾਂਗਾ। ਆਪਾਂ ਨੱਬੇ ਲੱਖ ਰੁਪਈਆ ਦਿੱਤਾ ਜੀ ਦੋਵਾਂ ਭਰਾਵਾਂ ਨੇ, ਨਾਲ ਚਾਚੇ ਦਾ ਬੇਟਾ ਗਿਆ ਸੀਗਾ ਜੀ। ਉਹਦੇ ਹਾਲਾਤ ਤਾਂ ਬਹੁਤ ਇਸ ਟਾਈਮ ਮਾੜੇ ਆ ਜੀ, ਉਹ ਡਿਪਰੈਸ਼ਨ ਦੇ ਵਿੱਚ। ਨਹੀਂ ਜੀ, ਉਹ ਗੱਲ ਨਹੀਂ ਕਰ ਰਿਹਾ ਜੀ। ਪੈਸੇ ਇਕੱਠੇ ਕੀਤੇ ਜੀ, ਘਰ ਦੀ ਜ਼ਮੀਨ ਵੇਚ ਕੇ ਕੀਤੇ ਕੀਤੇ ਜੀ ਪੈਸੇ ਇਕੱਠੇ। ਅੱਗੇ ਤਾਂ ਕੁਛ ਨਹੀਂ ਦੇਖ ਰਿਹਾ ਜੀ ਇਸ ਟਾਈਮ, ਜੋ ਹੈਗਾ ਸੀਗਾ ਜੀ ਉਹ ਸਭ ਵਿਕ ਗਿਆ ਜੀ। ਹਾਂਜੀ, ਮੇਰੀ ਨਹੀਂ ਜੀ ਗੱਲ ਹੋਈ, ਮੇਰੇ ਛੋਟੇ ਬ੍ਰਦਰ ਦੀ ਜ਼ਰੂਰ ਹੋਈ ਹੋਊਗੀ। ਮੈਂ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਹਾ ਸੀ ਉੱਥੇ ਜੀ। ਨਹੀਂ ਜੀ, ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਆਪਾਂ। ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਨਿਊਯਾਰਕ ਦੇ ਵਿੱਚ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਲੈ ਕੇ ਆਏ ਜੀ ਸਾਨੂੰ, ਉੱਥੋਂ ਹੱਥ ਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ। ਅਤੇ ਰਸਤੇ ਦੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲ੍ਹੀਆਂ ਹੱਥ ਕੜੀਆਂ, ਸਿਰਫ ਜਦੋਂ ਅੰਮ੍ਰਿਤਸਰ ਥੋੜ੍ਹਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ, ਉਦੋਂ ਸਾਡੀਆਂ ਇਹਨਾਂ ਨੇ ਹੱਥ ਕੜੀਆਂ ਖੋਲ੍ਹੀਆਂ ਜੀ, ਹੱਥਾਂ ਦੀਆਂ ਅਤੇ ਪੈਰਾਂ ਦੀਆਂ।
ਹੂੰ ਕੋਈ ਨਹੀਂ, ਥੋੜ੍ਹੀ ਘੱਟ ਕਰ ਲਾਂਗੇ, ਟੈਨਸ਼ਨ ਨਾ ਲੈ, ਥੋੜ੍ਹਾ ਥੱਲੇ ਕਰ ਦੇ ਲੋਗੋ।
ਹਾਂਜੀ ਜੀ, ਮੇਰੀ ਏਜੰਟ ਨੇ ਮੇਰੀ ਨੇਪਾਲ ਦੀ I D ਬਣਾਈ ਸੀ ਜੀ, ਉਹ ਜੋ ਕਿ ਉੱਥੇ ਸ਼ੋਅ ਹੋ ਗਈ ਸੀਗੀ। ਉਹਨਾਂ ਨੇ ਮੈਨੂੰ ਉੱਥੇ ਟੋਰਚਰ ਕੀਤਾ ਗਿਆ ਜੀ ਮੈਨ ਮੈਨੂੰ ਅਤੇ ਬ ਉੱਥੇ ਚੌਵੀ ਘੰਟੇ ਮੈਨੂੰ ਏ ਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾਹ ਕੇ ਅੰਦਰ ਡੱ ਡੱਕ ਛੱਡਿਆ ਜੀ ਉਹਨਾਂ ਨੇ। ਨੌਜਵਾਨਾਂ ਨੂੰ ਇਹੀ ਕਹਾਂਗਾ ਜੀ, ਆਪਦਾ ਇੱਥੇ ਕੋਈ ਕਾਰੋਬਾਰ ਕਰ ਲਓ, ਇਹ ਚੱਕਰਾਂ ਦੇ ਵਿੱਚ ਨਾ ਪਾਓ ਅਤੇ ਵਧੀਆ ਗੱਲ ਹੈ ਜੀ।
ਦੋ ਕੁ ਕਰ ਲਾਂਗੇ ਬਾਅਦ ਚੋਂ ਹੁਣ।
ਮੈਂ ਤਾਂ ਹਾਰਟ ਦੀ ਮਰੀਜ਼ ਹਾਂ। ਮੈਨੂੰ ਤਾਂ ਇਹ ਵੀ ਸੋਚ ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ। ਜੋ ਕੁਛ ਜਮ੍ਹਾਂ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ 'ਤੇ ਲਾ ਤੀ।
ਸੌ ਚ ਹੋਈ
ਦੋ ਕਿੱਲੇ ਜ਼ਮੀਨ ਸੀ, ਉਹ ਵੀ ਵੇਚ ਦਿੱਤੀ ਮੈਂ ਬੇਟੇ ਪਿੱਛੇ। ਪੈਂਤਾਲੀ ਪੈਂਤਾਲੀ ਲੱਖ ਰੁਪਈਆ ਲਾ ਕੇ ਦੋਨਾਂ ਦਰਾਣੀ ਜਠਾਣੀ ਨੇ ਅਸੀਂ ਬੱਚੇ ਭੇਜੇ ਬਾਹਰ। ਤਾਂ ਅੱਜ ਬੱਚੇ ਇੱਦਾਂ ਉਹੀ ਗੱਲ ਵੀ ਹੱਥ ਛੱਡ ਕੇ ਹੀ ਆਏ ਨੇ, ਸਭ ਕੁਝ ਹਾਰ ਕੇ ਹੀ ਆਏ ਉੱਥੋਂ। ਪੈਸਾ ਅਤੇ ਜ਼ਮੀਨ ਅਸੀਂ ਦੋ ਦੋ ਕਿੱਲੇ, ਮੇਰੀ ਅਤੇ ਦੋ ਕਿੱਲੇ ਜ਼ਮੀਨ ਵੀ ਵਿਕ ਗਈ ਹੈ। ਦਰਾਣੀ ਮੇਰੀ ਦੀ ਇੱਕ ਕਿੱਲਾ ਜ਼ਮੀਨ ਵਿਕ ਗਈ, ਇੱਕ ਗਹਿਣੇ ਪੈ ਗਈ ਹੈ। ਗੱਡੀ ਵੇਚ ਦਿੱਤੀ, ਛੇ ਕਿ ਮਰਲੇ ਪਲਾਟ ਵੇਚਿਆ ਅਤੇ ਸਾਢੇ ਕੁ ਸੱਤ ਲੱਖ ਰੁਪਈਆ ਉਹਦਾ ਵੀ ਵਿਆਜੀ ਹੈ ਅਤੇ ਪੰਜ ਸਾਢੇ ਪੰਜ ਲੱਖ ਮੇਰਾ ਵਿਆਜੀ ਹੈ। ਗੁਜ਼ਾਰਾ ਮੇਰਾ ਤਾਂ ਔਖਾ ਹੀ ਹੈ ਬਿਲਕੁਲ। ਨਾ ਤਾਂ ਇੰਨੇ ਪੈਸੇ ਹੁਣ ਇਕੱਠੇ ਹੋਣੇ ਆ ਅਤੇ ਨਾ ਉਹ ਕਰਜ਼ਾ ਲੱਥਣਾ ਹੈ। ਜ਼ਮੀਨ ਵੀ ਗਈ ਜਿਹੜੀ ਹੈਗੀ ਦੋ ਕਿੱਲੇ। ਮੇਰੇ ਤਾਂ ਪਿੱਛੋਂ ਸਰਦਾਰ ਜੀ ਵੀ ਸਿਰ 'ਤੇ ਨਹੀਂ ਹੈਗੇ। ਮੇਰੇ ਪੇਕੇ ਪਰਿਵਾਰ 'ਚੋਂ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਿਆਂ ਨੂੰ ਪਾਲਣਾ ਪੋਸ਼ਣਾ ਕੀਤੀ, ਪੜ੍ਹਾਇਆ ਲਿਖਾਇਆ, ਘਰ ਬਾਰ ਬਣਾ ਕੇ ਦਿੱਤਾ। ਮੇਰੀ ਗਹਿਣੇ ਪਈ ਜ਼ਮੀਨ ਛੁਡਾ ਕੇ ਦਿੱਤੀ, ਜਿਹੜੀ ਹੁਣ ਮੈਂ ਬੇਟੇ ਦੇ ਬਾਹਰ ਜਾਣ ਕਰਕੇ ਵੇਚ ਦਿੱਤੀ। ਮੈਂ ਸਰਕਾਰ ਕੋਲ ਉਮੀਦ ਕਰਦੀ ਹਾਂ ਕਿ ਇੱਕ ਤਾਂ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ। ਜੇ ਇੱਥੇ ਰੋਜ਼ਗਾਰ ਹੁੰਦੇ ਤਾਂ ਬੱਚੇ ਬਾਹਰ ਕਿਉਂ ਧੱਕੇ ਖਾਣ ਜਾਂਦੇ? ਅਤੇ ਦੂਸਰਾ ਏਜੰਟਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਸਾਡੇ ਪੈਸੇ ਵਾਪਸ ਮੁੜਨ। ਹਾਂ, ਜਿੰਨਾ ਕੁ ਖਰਚਾ ਉਹਨਾਂ ਦਾ ਲੱਗਾ ਆਪਣਾ ਕੱਟ ਕਟੋ ਕਰ ਲੈਣ, ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਵਾਪਸ ਦੇ ਸਕੀਏ। ਬਿਲਕੁਲ ਨਹੀਂ, ਵੀਹ ਪੱਚੀ ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ। ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਅਤੇ ਇਸੇ ਗੱਲ ਨਾਲ ਅਸੀਂ ਸਹਿਮਤ ਹੋ ਗਏ ਕਿ ਵੀਹ ਪੱਚੀ ਦਿਨ ਵਿੱਚ, ਉਦੋਂ ਤਾਂ ਇਲੈਕਸ਼ਨ ਵੀ ਨਹੀਂ ਸੀ ਹੋਈ ਯੂ ਐਸ ਏ, ਇਲੈਕਸ਼ਨ ਵੀ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ, ਅਤੇ ਚਾਰ ਮਹੀਨੇ 'ਚ ਬੱਚੇ ਪਹੁੰਚੇ ਨੇ।
ਗਿਆਰਾਂ ਮਰਿਆ ਭੇਜੋ।
ਗਿਆ ਰਾਹ ਦੇ ਵਿੱਚ।
ਜੰਗਲਾਂ ਰਾਹੀਂ ਵੀ ਨਹੀਂ ਸੀ ਸਾਨੂੰ ਪਨਾਮਾ ਦਾ ਜੰਗਲ ਲੰਘਣ ਰਾਹੀਂ ਵੀ ਨਹੀਂ ਦੱਸਿਆ। ਉਹ ਵੀ ਸਾਨੂੰ ਰਸਤੇ ਵਿੱਚ ਜਾ ਕੇ ਪਤਾ ਲੱਗਿਆ ਕਿ ਹੁਣ ਪਨਾਮਾ ਦੇ ਜੰਗਲ ਉਹਨਾਂ ਨੇ ਪਾਰ ਕਰਵਾਉਣਾ, ਜਿਸ ਗੱਲ ਨੂੰ ਲੈ ਕੇ ਸਾਡੇ ਵਿੱਚ ਵੀਹ ਦਿਨ ਬਹਿਸ ਬਸਈਆ ਚੱਲਦਾ ਰਿਹਾ, ਬੱਚੇ ਉੱਥੇ ਬੈਠੇ ਰਹੇ। ਬਹੁਤ ਤਸੀਹੇ ਝੱਲੇ ਨੇ ਬੇਟੇ।
ਹੁਣ ਜਦੋਂ ਆਇਆ, ਦੱਸਦਾ ਹੋਏਗਾ ਤੁਹਾਨੂੰ ਸਵੇਰੇ।
ਬੇਟੇ ਮੇਰੇ ਨੇ ਤਾਂ ਇਹੋ ਸਵੇਰੇ ਗੱਲ ਆ ਕੇ ਆ ਕੇ ਰੋਇਆ, ਮੰਮਾ ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ। ਮੈਂ ਮਾਂ ਲਈ ਔਖਾ ਔਖਾ ਛੱਡ ਕੇ ਮੇਰਾ ਮਰਨ ਹੋ ਗਿਆ ਕਿ ਇਕੱਲਾ ਇਕੱਲਾ ਮੇਰਾ ਬੱਚਾ, ਆਦਮੀ ਮੇਰਾ ਸਿਰ 'ਤੇ ਨਹੀਂ।
ਮਾਲ ਹੀ ਕਿੰਨਾ ਔਖਾ ਹੈ।
ਮੈਂ ਜਿੱਦਾਂ ਇਹਨਾਂ ਨੂੰ ਪਾਲਿਆ ਸੱਤ ਸਾਲ ਦਾ, ਜਿੱਦਣ ਮੇਰੇ ਸਰਦਾਰ ਜੀ ਦੀ ਮੌਤ ਹੋਈ ਹੈ, ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਅਤੇ ਇੱਥੋਂ ਤੱਕ ਕੀਤੇ ਆ। ਜਦੋਂ ਬੱਚੇ ਜਵਾਨ ਦੱਸਣ ਮਾਵਾਂ ਨੂੰ, ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਝ ਖਾ ਕੇ, ਅਤੇ ਉਹ ਮਾਂ ਪਿਓ ਦਾ ਕੀ ਜੀਣਾ।
ਬਹਰਹਾਲ ਪਰਿਵਾਰ ਹੁਣ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਤੇ ਪੈਸੇ ਵਾਪਸ ਦਿਵਾਉਣ ਦੀ ਵੀ ਗੱਲ ਕਹਿ ਰਿਹਾ ਹੈ।